ਖੇਡਣ ਲੱਗ ਗਿਆ ਸਾਡੇ ਪਿੰਡ ਦਾ। ਲੈ ਲੈ, ਆਈ ਉਹਦੇ ਦੇਖ, MLA ਆਏ, MLA।
Waheguru ji ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਵਾਗਤ ਕਰਦੇ ਜੀ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਆਪਣੇ ਪਿੰਡ 'ਚ ਬਈ ਨਗਰ ਕੀਰਤਨ ਸੀ, ਠੀਕ ਆ। ਤੇ ਹੁਣ ਚੌਥਾ ਪੰਜਵਾਂ ਪੜਾਅ ਸੀ ਇੱਥੇ ਸੱਥ 'ਚ। ਤੇ ਹੁਣ ਚੱਲਦੇ ਆਪਾਂ ਆਪਣੇ ਘਰਾਂ ਕੰਨੀ ਨੂੰ, ਠੀਕ ਆ। ਤੇ ਬਾਕੀ ਕਾਸ ਵਾਲਾ ਲਿਆਂਦਾ ਜੀ ਟਰੈਕਟਰ ਆ, ਤੇ ਇੱਕ ਆਪਣਾ ਤਰਨਾਟ ਹੈਗਾ ਹੀ ਆ। ਬਾਕੀ ਆ ਨਰਿੰਦਰ ਬਣਾਊਗਾ ਵਲੌਗ ਤੇ ਕਰ ਸਟਾਰਟ।
ਲਓ ਵੀ ਮਿੱਤਰੋ, ਆ ਆਪਣਾ ਆਕਾਸ਼ ਵਾਲਾ ਬਾਈ ਦਾ ਜੌਂਡੀਅਰ ਨਗਾਰੇ ਤੇ ਆ ਜੀ। ਤੇ ਸੰਗਤ ਮੂਹਰੇ ਝਾੜੂ ਝੂੜੂ ਲਾਉਂਦੀ ਜਾਂਦੀ ਹੈ ਜੀ। ਉੱਤੇ ਗਾਂ ਤੋਂ ਬੋਹੜ ਆ ਜੀ ਪਾਣੀ ਛਿੜਕਣ ਵਾਲਾ। ਇੱਧਰ ਬਾਈ ਕਲੀ ਵਾਲਾ ਟਰੈਕਟਰ ਆ ਜੀ। ਆ ਆਪਣਾ ਆ ਗਿਆ ਤਰਨਾਟ ਜੀ। ਤਰਨਾਟ ਕਹਿੰਦੇ ਮੇਰੇ ਵੀਰੋ ਬਾਈ ਸਿਰਾ ਲਵਾਇਆ ਪਿਆ ਬਾਬਿਆਂ ਨੇ। ਕਿਵੇਂ ਜਸਪ੍ਰੀਤ ਬਾਈ, ਓਕੇ ਕੰਮ ਕੀਤਾ ਪਿਆ ਪੂਰਾ? ਛਤਰੀ ਸੁਤਰੀ ਮੁੰਡਿਆਂ ਨੇ ਪੂਰੀ ਸੈੱਟ ਲਾਈ ਪਈ ਆ ਬਾਈ। ਇੱਧਰ ਆਪਣੇ ਇਹ 'ਚ ਗੱਤਕੇ ਦਾ ਸਮਾਨ ਧਰਿਆ ਬਾਈ, ਤੇ ਅੱਗੇ ਆਪਣੇ ਨਿਹੰਗ ਸਿੰਘ ਬਾਬਾ ਜੀ ਉਹ ਕਰ ਰਹੇ ਆ। ਅੱਗੇ ਪਾਲਕੀ ਸਾਹਿਬ ਆ ਜੀ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ।
ਆਪਣਾ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਹੈ ਨਾ ਜੀ? ਹਾਂਜੀ, ਆਪਣੇ ਪਿੰਡ ਨਗਰ ਕੀਰਤਨ ਨਿਕਲਿਆ ਜੀ 4 ਤਰੀਕ ਨੂੰ। ਤੇ ਆਹ ਆਪਣਾ ਜੀ ਜੀਵਨ ਬਾਈ ਆਪਣਾ ਮੂਹਰੇ ਜੌਂਡੀਅਰ ਤੁਰਿਆ ਜਾਂਦਾ ਜੀ। ਤੇ ਆਹ ਬੰਦੇ ਪੂਰੇ ਕਲੀ ਕੁਲੀ ਦਾ ਸੇਵਾ ਪੂਰਾ ਕਰ ਰਹੇ ਆ ਜੀ। ਹੋਰ ਚਾਚਾ ਸੈੱਟ ਆ? ਵਧੀਆ ਕੰਮ ਆ ਜੀ ਪੂਰਾ, ਓਕੇ ਆ ਜੀ। ਓਏ ਦੇਖ ਕੇ ਦੇ। ਆਪਣੇ ਬੰਦੇ ਨਾ ਜੀ ਕਾਹਲੀ ਬਾਹਲੀ ਕਰਦੇ ਆ, ਇਹਨਾਂ ਨੂੰ ਸਮਝਾਉਣ ਵਾਲਾ ਵੀ ਹਰਪ੍ਰੀਤ ਬਾਈ, ਕਾਹਲੀ ਨਾ ਕਰਿਆ ਕਰੋ। ਕਾਸ ਬਾਈ, ਵਲੌਗ ਬਣ ਰਿਹਾ, ਤੁਸੀਂ ਕਾਹਲੀ ਬਾਹਲੀ ਕਰਦੇ ਜੀ। ਇੱਧਰ ਦੇਖ, ਆਹ ਮੁੰਡਾ ਦੇਖੋ ਜੀ, ਬਹੁਤ ਸੋਹਣਾ ਲੱਗਦਾ ਨਾ ਜੀ, ਦੇਖੋ। ਸੇਵਾ ਪੂਰੀ ਚੱਲ ਰਹੀ ਹੈ ਜੀ। ਤੇ ਲਓ ਵੀ ਮਿੱਤਰੋ, ਮੁੰਡੇ ਨੇ ਪੂਰਾ ਓਕੇ ਬਣਾਇਆ ਵਾ ਬਾਈ। ਆਹ ਆਪਣਾ ਕਾਸ ਬਾਈ ਆ। ਤੇ ਆਪਣੇ ਵਲੌਗ ਨਾਲ ਜੁੜੇ ਰਹੋ, ਇਨਫੋਰਮੇਸ਼ਨ ਦਵਾਂਗੇ। ਤੇ ਪੂਰੇ ਮੂਹਰੇ ਸਫਾਈਆਂ ਚੱਲ ਰਹੀਆਂ ਨੇ। ਲਓ ਵੀ ਮਿੱਤਰੋ, ਆਪਾਂ ਰਾਮਬਾਗ ਚ ਆ ਗਏ ਬਾਬੇ ਗੁਰਦੁਆਰੇ ਇੱਧਰ ਸਾਹਿਬ ਨੂੰ। ਤੇ ਆ ਫਿਰਦੇ ਹਰਪ੍ਰੀਤ ਬਾਈ ਵਰਗੇ। ਹੋਰ ਬਾਈ, ਆਹ ਆਪਣੇ ਟਰਾਲੀ 'ਚ ਨਗਾਰਾ ਰੱਖਿਆ ਵਾ, ਕਿਵੇਂ ਆ ਬੜੈਚ ਬਾਈ ਆ, ਕਿਵੇਂ ਬਾਈ? ਓਕੇ ਪੂਰਾ। ਟਰਾਲੀ ਬਾਈ ਆਪਾਂ ਓਕੇ ਕਰ ਦੇਣੀ ਆ ਪੂਰੀ, ਇਹਦੇ ਟਾਇਰ ਨਾ ਚੌੜੇ ਪਾ ਦਿੰਦੇ ਆ। ਐਤਕੀਂ ਜਿਹੜੇ ਆਪਣੇ ਕੋਲ ਟਾਇਰ ਪਏ ਸੀ ਉਹ ਵਿਕ ਗਏ, ਨਹੀਂ ਐਤਕੀਂ ਦੇ ਟਾਇਰ ਪਵਾ ਦਿੰਦੇ, ਇਹਨੂੰ ਚੌੜੀ ਕਰ ਦਿੰਦੇ। ਇਹਨੂੰ ਬਾਈ ਆਪਾਂ ਰੰਗ ਰੁੰਗ ਕਰਕੇ ਜਮਾ। ਕਾਸ ਬਾਈ, ਕਿਹੋ ਜਿਹਾ ਰੰਗ ਕਰਨਾ ਇਹਨੂੰ? ਰੰਗ ਕਿਹੋ ਜਿਹਾ ਕਰਨਾ?
ਆਪਣੀ ਜਿਹੜੀ ਵੱਡਾ ਟਰਾਲਾ ਗਾ, ਉਹਦੇ ਨਾਲ ਦਾ ਰੰਗ ਇਹਨੂੰ ਸਾਰਾ ਕਰ ਦੇਣਾ ਕੰਪਲੀਟ ਕਰਕੇ, ਲਾਏ ਪਵਾ ਕੇ, ਇਹਦੇ ਟਾਇਰ ਪਵਾ ਕੇ ਪੂਰਾ ਕੰਮ ਓਕੇ ਕਰ ਦੇਣਾ ਹੈ ਬਾਈ।
ਮੂੰਗੀ ਆਇਆ ਕਹਿੰਦੇ ਜਿਹਨੂੰ।
ਮੂੰਗੀਆ ਰੰਗ ਐਨ ਉਹ ਓਕੇ ਕੰਮ ਕਰ ਦੇਣਾ ਪੂਰਾ। ਐ ਮੰਨੋ ਫਿਰ ਜਿਹੜਾ ਹੈ ਕਾਸ, ਜਿਹੜਾ ਕਹਿੰਦੇ ਲੋਕਾਂ ਦੇ ਸਿੱਧਾ ਕਹਿੰਦੇ ਬਿਨਾਂ ਗਰਾਰੀਆਂ ਤੋਂ 80 ਤੱਕਰ ਜਾਂਦਾ, ਉਹਦੇ ਪਿੱਛੇ ਪਾ ਕੇ ਭਜਾਉਣੀ ਆ ਨਾ ਇਹ, ਉਹਦੇ ਪਿੱਛੇ ਪਾ ਕੇ ਭਜਾਉਣੀ ਆ। ਪਰ ਆਪਾਂ ਕਹਿੰਦੇ ਨਹੀਂ ਹਰਪ੍ਰੀਤ ਨੂੰ ਤਾਂ ਦੇਖ ਲਾ ਹੈ ਬਾਈ।
ਸਹੀ ਹੈ, ਸਹੀ ਹੈ।
ਓਕੇ ਨਾ ਕੰਮ। ਆਪਣੇ ਚਾਚਾ ਜੀ ਬੈਠੇ ਆ, ਕਲੀ ਕੁਲੀ ਦਾ ਕੰਮ ਪੂਰਾ ਓਕੇ ਹੋ ਜਾਂਦਾ ਤਰਨਾਟ ਮੇਰੇ ਵੀਰਿਓ। ਕੱਢਣ ਲੱਗ ਗਿਆ ਸਾਡੇ ਪਿੰਡ ਦਾ। ਦਾ ਦਾ ਆਈ ਉਹਦੇ ਦੇਖ ਐਮਐਲਏ ਆਏ ਐਮਐਲਏ। ਉਹ ਨਾ ਨਾ ਹੀ ਹਮਲਾ ਕਰ ਦਿੰਦਾ ਬੰਦਾ ਇਹ। ਸਾਡੇ ਐਮਐਲਏ ਪੰਜਾਬ ਦੇ, ਚੀਮੇ ਦਾ ਐਮਐਲਏ ਆਈ ਇਹ ਸਾਡੇ। ਦੇਖੋ ਤਾਂ ਇਹਦਾ ਇਹ ਪੂਰਾ ਗੱਤ ਖੇਡ ਰਿਹਾ ਜੀ।
ਦੇਖ ਡਰਾਉਂਦਾ ਕਿ ਜਵਾਕਾਂ ਨੂੰ ਐਮਐਲਏ ਚੀਮਿਆਂ ਦਾ।
ਲਓ ਵੀ ਮਿੱਤਰੋ, ਆਪਾਂ ਰਾਮਬਾਗ ਗੁਰਦੁਆਰਾ ਸਾਹਿਬ ਚ ਆ ਗਏ ਸੀ। ਆ ਆਪਣਾ ਐਮਐਲਏ ਆ ਹੈ ਹਰਪ੍ਰੀਤ ਬਾਈ।
ਹਾਂਜੀ ਬਾਈ।
ਐਮਐਲਏ ਕੀ ਕਹਿੰਦਾ? ਲਓ ਵੀ ਮਿੱਤਰੋ, ਕਹਿੰਦਾ ਸਾਰਿਆਂ ਨਾਲੋਂ ਵੱਧ ਭੀੜ ਤਰਨਾਟ ਤੇ ਆ, ਸਾਰਿਆਂ ਨਾਲੋਂ ਵੱਧ ਭੀੜ ਤਰਨਾਟ ਤੇ ਆ। ਦੇਖੋ ਇਹ ਕੌਣ ਬਹਿ ਗਿਆ, ਲੈ ਆ ਮੁੱਖ ਸੇਵਾਦਾਰ ਆ। ਹਾਏ ਕਰਦੇ ਬਲੌਗ ਚ ਆ ਲਿਆ ਭੱਜਦੇ ਹੁਣ ਡਰ ਡਰ ਕਾਹਨੂੰ ਭੱਜਦੇ ਤੁਸੀਂ? ਆ ਗਏ ਤਰਨਾਟ ਦੇ ਮੈਂਬਰ। ਲੈ ਮੇਨ ਤਾਂ ਆ ਗਿਆ ਸਾਡਾ ਪੰਜਾਬ ਦਾ ਐਮਐਲਏ। ਦੇਖੋ ਜੀ ਸਾਡਾ ਚੀਮੇ ਦਾ ਐਮਐਲਏ।
ਜਾਂਟਾ ਡਰਾਉਂਦਾ ਓਏ।
ਮੈਂ ਕਾਹਨੂੰ ਮੈਂ ਬਲੌਗ ਬਣਾਉਣਾ।
ਸਿੰਘ ਪਿਆਰੇ
ਸਾਡੇ ਜੀਪਾਂ ਵਾਲੇ ਬਾਈ, ਸੇਵਾ ਪੂਰੀ ਚੱਲ ਰਹੀ ਹੈ ਬਾਈ। ਆ ਦੇਖੋ ਜੀ, ਬਾਹਲੀਆਂ ਗੱਲਾਂ ਕਹਿੰਦੇ। ਇੱਧਰ ਸਾਡਾ ਬਾਈ ਬੂਟਾ ਬਾਈ ਆ ਗਿਆ, ਮੇਨ ਬੂਟਾ ਬਾਈ, ਬੂਟੇ ਬਾਈ, ਬੂਟੇ ਬਾਈ ਜੀ।
ਕਰ ਲਾਂਗੇ ਬੁੜੇ ਦੇ ਵੱਧ ਨੂੰ ਆ ਗਏ।
ਐ ਕਿਵੇਂ ਬਲੌਗ ਬਣਾਉਣੇ ਆ ਬੂਟੇ ਬਾਈ? ਹੈਲੋ, ਵਿਚਾਰ ਸਾਂਝੇ ਕਰਵਾ ਦੇ ਸਾਡੇ ਨਾਲ। ਕਸਣਾ ਤਾਂ ਕਿਉਂ ਨਹੀਂ ਹੈ ਬਾਈ?
ਲੈਂਡਮੈਂਟ ਹਿੱਲੀ।
ਬਾਈ ਹੈ ਕਸ ਬਾਈ, ਕੀ ਗੱਲ ਹੋ ਗਈ?
ਲੈਣੋ ਕਹਿਣਾ ਮੈਨੂੰ ਬੜੈਂ ਸਾਹਿਬ ਨੇ ਯਾਰ, ਆਹ ਬੰਦੇ ਨੂੰ ਨੈਣੋ ਕਹਿੰਦੇ ਆ ਯਾਰ।
ਸਾਡੇ ਬ੍ਰਾਂਡ ਸਾਹਿਬ ਨੂੰ ਬਾਈ ਮਾੜਾ ਬੋਲਦੇ ਆ, ਐ ਦੱਸਦੇ ਕਹਿੰਦੇ ਪਰ ਐ ਆ ਬਾਈ।
ਨੈਣੋ ਨੇਪਾਲ ਉਹ ਇੱਕ ਹੋਰ ਕੀ।
ਹੋਰ ਬਾਈ ਕਾਸ ਬਾਈ, ਮੈਨੂੰ ਲੱਗਦਾ ਅਲਾਈਨਮੈਂਟ ਹਿੱਲੀ ਵੈ। ਦੇਖੋ ਜੀ, ਕਈ ਜਿਵੇਂ ਪੱਚ ਪੁੱਚ ਜਿਹਾ ਧਰਿਆ ਹੁੰਦਾ ਟਾਇਰ 'ਚ। ਸਹੀ ਆ ਜੀ, ਮਾੜਾ ਜਿਹਾ ਤੁਰ ਕੇ ਦਿਖਾਓਗੇ ਜੀ? ਹੈ ਜੀ, ਆਹ ਦੇਖੋ, ਇਹ ਬੈਕ 'ਚ ਵੀ ਓਨੇ ਹੀ ਜਾਂਦੇ ਆ। ਇਹ ਬਾਈ ਚੇਂਜਰ ਵਾਲਾ ਗੇਅਰ ਲੱਗਿਆ ਵਾ, ਬੈਕ 'ਚ ਵੀ ਓਨੇ ਹੀ ਜਾਂਦਾ, ਮੂਹਰ ਨੂੰ ਵੀ ਓਨੇ ਹੀ ਜਾਂਦਾ ਜੀ। ਦੇਖੋ ਜੀ, ਇਹ ਕੈਮਰਾ ਕੈਮਰੇ 'ਚ ਨਹੀਂ ਆ ਰਿਹਾ ਬੰਦਾ, ਦੇਖ ਲਓ। ਘੱਟ ਨਹੀਂ ਹੈਗੀ ਹਨਾ, ਸੰਗਤ ਘੱਟ ਆ ਯਾਰ, ਠੰਡ ਕਰਕੇ ਬੁੜੀਆਂ ਮਾੜੀਆਂ ਬੰਦੇ ਘੱਟ ਆਏ ਆ ਯਾਰ।
ਹਾਂ, ਸੰਗਤ ਘੱਟ ਆ ਯਾਰ ਐਤਕੀ, ਠੰਡ ਮੰਨ ਗਈ ਸੰਗਤ ਐਤਕੀ।
ਐ ਪਿਛਲੀ ਵਾਰ ਆ ਇੰਨਾ ਬਾਹਰ ਇਕੱਠ ਹੁੰਦਾ ਸੀਗਾ ਤੇ ਸਾਡਾ ਸਾਰਾ ਪਾਰਕ ਭਰਿਆ ਪਿਆ ਹੁੰਦਾ ਸੀਗਾ।
ਪਾਰਕ ਫੁੱਲ ਹੋ
ਸਾਰਾ ਪਾਰਕ ਫੁੱਲ ਹੋ ਜਾਂਦੇ, ਐਤਕੀ ਬਹੁਤ ਸੰਗਤ ਘੱਟ ਆ ਜੀ।
ਠੰਡ ਦਾ ਕਰਕੇ ਘਰੋਂ ਬਾਹਰ
ਆ ਗਏ ਮੁੰਡੇ ਗੁਰਦੁਆਰਾ ਸਾਹਿਬ ਬਾਈ, ਆ ਗਏ ਸੀਗੇ ਜੀ। ਜੌਂਡੀਅਰ ਆ ਖੜਾ ਆਪਣਾ, ਗੁਰਦੁਆਰਾ ਸਾਹਿਬ ਦੀ ਟਰਾਲੀ ਆ ਖੜੀ ਆ। ਤੇ ਆਹ ਕੀ ਹੋ ਗਿਆ? ਸਾਰੇ ਮੁੰਡੇ ਹੀ ਬੈਠਾ ਬਾਈ ਜੀ, ਸਾਡਾ ਠੰਡ ਮੰਨ ਗਿਆ। ਡਰਾਈਵਰ ਸਾਹਿਬ ਠੰਡ ਮੰਨ ਗਈ, ਕੀ ਹੋ ਗਿਆ ਜੀ? ਹਾਂਜੀ, ਠੰਡ ਆ ਗਈ ਸੀ ਨਾ। ਇਹ ਤੁਸੀਂ ਸਾਈਡ ਜੇ ਤੇ ਕਿਉਂ ਬੈਠੇ ਜੀ? ਲਓ ਵੀ ਮਿੱਤਰੋ, ਆ ਗਏ ਮੁੰਡੇ ਘਰੇ। ਆਕਾਸ਼ ਬਾਈ ਵੀ ਆ ਗਿਆ। ਦੇਖੋ ਲਾਈਟਾਂ ਦੇਖੋ, ਸਪੈਸ਼ਲ ਨਿਓਨ ਲਾਈਟ ਆ ਬਾਈ ਇਹ। ਇੱਕ ਤਾਂ ਆਹ ਨਿਓਨ ਲਾਈਟ ਆ ਜਿਹੜੀ ਆਹ ਲੱਗੀ ਪਈ ਸਾਈਡ ਤੇ, ਇੱਕ ਇਹਦਾ ਨਿਓਨ ਲਾਈਟ ਦਾ ਫਰਕ ਦੇਖੋ, ਇੱਕ ਆਹ ਨਿਓਨ ਲਾਈਟ ਦਾ ਫਰਕ ਹੈ ਨਾ ਬਾਈ। ਕੋਈ ਵੀ ਲਾਈਟ ਨਹੀਂ ਲਾਈ। ਦੇਖੋ, ਦੇਖੋ ਮੁੰਡੇ ਰੱਸੀਆਂ ਨਾਲ ਬੰਨ੍ਹਣ ਆਏ ਜਾਂ ਨਹੀਂ ਪੱਟੀਆਂ ਦੇ। ਜ਼ੋਰ ਲਾ ਯੋਧਿਆ, ਚੱਲ ਚੱਲ।
ਹਾਂਜੀ ਬਾਬਿਓ, ਫੇਰ ਮਿਲਦੇ ਆਪਾਂ ਇੱਕ ਹੋਰ ਨਵੇਂ ਵਲੌਗ 'ਚ ਨਵਾਂ ਲੈ ਕੇ। ਤੇ ਅੱਜ ਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਕਮੈਂਟ ਕਰ ਦਿਓ। ਓਕੇ, ਠੀਕ ਹੈ। ਕਾਸ ਓਕੇ ਆ ਬਾਈ, ਕਾਸ ਓਕੇ ਆ?
ਓਕੇ ਆ।
ਠੀਕ ਆ। ਚਲੋ ਮਿਲਦੇ ਆ ਬਾਈ ਅਗਲੇ ਨਵੇਂ ਵਲੌਗ 'ਚ, ਠੀਕ ਹੈ ਜੀ।